ਤੇ ਅੱਜ ਚੰਡੀਗੜ੍ਹ ਦੇ ਵਿੱਚ ਸ਼ਾਮੀ 5:30 ਵਜੇ ਮੀਟਿੰਗ ਹੋਵੇਗੀ ਜੀ ਕਿਸਾਨਾਂ ਤੇ ਕੇਂਦਰ ਦੇ ਨਾਲ, ਤੇ ਜਿਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਵੀ ਪਹੁੰਚਣਗੇ ਜੀ।
ਜਗਜੀਤ ਸਿੰਘ ਡੱਲੇਵਾਲ ਦੇਖੋ, ਹਾਲਾਂਕਿ ਸਿਹਤ ਉਹਨਾਂ ਦੀ ਅਜੇ ਵੀ ਪੂਰੀ ਤਰ੍ਹਾਂ ਉਹ ਤੰਦਰੁਸਤ ਨਹੀਂ, ਨਾਸਾਜ਼ ਹੈ, ਪਰ ਕਿਸਾਨੀ ਹਿੱਤਾਂ ਦੀ ਖਾਤਰ ਉਹ ਵੀ ਹਿੰਮਤ ਕਰਕੇ ਅੱਜ ਮੀਟਿੰਗ ਨੂੰ ਜੁਆਇਨ ਕਰ ਰਹੇ। ਇਹਦੇ ਨਾਲ ਬਾਕੀਆਂ ਦਾ ਵੀ ਹੌਸਲਾ ਬਣੇਗਾ ਕਿ ਚਾਹ ਦਾ ਕੱਪ ਪੀ ਕੇ ਨਹੀਂ ਮੁੜਨ ਵਾਲੇ ਕਿਸਾਨ ਵੀ ਤਹੱਈਆ ਕਰਕੇ ਜਾ ਰਹੇ ਆ, ਉਮੀਦ ਨਾਲ ਜਾ ਰਹੇ ਆ ਕਿ ਇਸ ਮਸਲੇ ਦਾ ਹੱਲ ਨਿਕਲੇਗਾ। ਨਹੀਂ ਤਾਂ ਜਿੱਦਾਂ ਸਵਰਨ ਸਿੰਘ ਪੰਧੇਰ ਨੇ ਐਲਾਨ ਕੀਤਾ ਕਿ ਜੇ ਕੋਈ ਸਾਰਥਕ ਹੱਲ ਨਿਕਲਦਾ ਨਹੀਂ ਨਜ਼ਰ ਆਏਗਾ ਤਾਂ 25 ਫਰਵਰੀ ਨੂੰ ਮੁੜ ਕੇ ਜਿਹੜੇ ਕਿਸਾਨ ਦਿੱਲੀ ਨੂੰ ਕੂਚ ਕਰਨਗੇ।
ਗਿਆਨੀ ਹਰਪ੍ਰੀਤ ਸਿੰਘ ਨੂੰ ਜੋ ਦਾ ਸੇਵਾਵਾਂ ਤੋਂ ਮੁਕਤ ਕੀਤਾ ਗਿਆ, ਉੱਥੇ ਹੀ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਉੱਪਰ ਅੱਖ ਟਿਕ ਗਈ ਸੀ ਵੀ ਉਹ ਕੀ ਗੱਲ ਕਹਿਣਗੇ, ਕੀ ਹੱਕ ਦੇ ਵਿੱਚ ਬੋਲਣਗੇ ਜਾਂ ਚੁੱਪੀ ਸਾਧਣਗੇ।
ਪਹਿਲੀ ਵਾਰ ਉਹਨਾਂ ਦਾ ਬਿਆਨ ਮੀਡੀਆ 'ਚ ਸਾਹਮਣੇ ਆਇਆ, ਜਿਹਦੇ ਤੋਂ ਉਹਨਾਂ ਨੇ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ, ਕਿਹਾ ਕਿ ਬਹੁਤ ਹੀ ਮੰਦਭਾਗੀ ਫੈਸਲਾ ਹੈ। ਉਹ ਕਹਿੰਦੇ ਮੈਂ ਪਹਿਲਾਂ ਵੀ ਰੋਕਿਆ ਸੀ, ਕਾਰਵਾਈ ਨਹੀਂ ਹੋਣੀ ਚਾਹੀਦੀ, ਇਹਦੇ ਬਾਵਜੂਦ ਕਾਰਵਾਈ ਹੋਈ ਹੈ। ਕੀ ਹੁਣ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਇਸ ਮਾਮਲੇ ਤੇ ਕੋਈ ਫਰਦਰ ਕਾਰਵਾਈ ਕਰਨਗੇ ਜਾਂ ਉਹ ਸਮਝਣਗੇ ਕਿ ਵੀ ਹੁਣ ਕਿਉਂਕਿ ਮੈਂ ਨਿੰਦਿਆ ਕਰਤੀ ਹੈ, ਮੰਦਭਾਗਾ ਫੈਸਲਾ ਹੈ, ਇਹਦੇ ਨਾਲ ਸਮਝਿਆ ਜਾਵੇ ਕਿ ਚੈਪਟਰ ਜਿਹੜਾ ਹੈਗਾ ਕਲੋਜ਼ ਹੋ ਗਿਆ?
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਸਰ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਤੁਹਾਡਾ ਸੱਦਾ ਬਲਵਿੰਦਰ ਜੀ ਪ੍ਰਵਾਨ ਹੈ। ਸਤਿ ਸ਼੍ਰੀ ਅਕਾਲ ਦਰਸ਼ਕਾਂ ਨੂੰ। ਲਓ ਸਵਾਲ।
ਜੀ, ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਰ ਕਿਸਾਨੀ ਮਸਲੇ ਨੂੰ ਲੈ ਕੇ, ਜਿੱਥੇ ਇੱਕ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਕਿਸਾਨਾਂ ਨੂੰ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਤੇ ਬੈਠੇ ਹੋਏ ਤੇ ਲਗਾਤਾਰ ਕੇਂਦਰ ਤੋਂ ਮੰਗ ਕਰ ਰਹੇ ਨੇ ਵੀ ਐਮਐਸਪੀ ਦਿੱਤੀ ਜਾਵੇ। ਤੇ ਦੂਜੇ ਪਾਸੇ ਕੇਂਦਰ ਨਾਲ ਪਿਛਲੇ ਸਾਲ ਹੀ ਮੀਟਿੰਗਾਂ ਹੋ ਗਈਆਂ ਸੀ ਜੀ ਤਿੰਨ ਚਾਰ, ਤੇ ਉਸ ਤੋਂ ਬਾਅਦ ਜਿੱਥੇ ਡੱਲੇਵਾਲ ਸਾਹਿਬ ਵੱਲੋਂ ਮਰਨ ਵਰਤ ਰੱਖਿਆ ਗਿਆ ਤੇ ਸਰਕਾਰ ਦੇ ਉੱਤੇ ਥੋੜ੍ਹਾ ਬਹੁਤਾ ਪ੍ਰੈਸ਼ਰ ਬਣਿਆ ਤੇ ਫਿਰ ਕੇਂਦਰ ਨੇ ਸੱਦਾ ਦਿੱਤਾ ਵੀ ਅਸੀਂ ਮੀਟਿੰਗ ਕਰਨ ਨੂੰ ਤਿਆਰ ਆ, ਤੁਸੀਂ ਆ ਜਾਓ। ਤੇ ਅੱਜ ਚੰਡੀਗੜ੍ਹ ਦੇ ਵਿੱਚ ਸ਼ਾਮੀ 5:30 ਵਜੇ ਮੀਟਿੰਗ ਹੋਵੇਗੀ ਜੀ ਕਿਸਾਨਾਂ ਤੇ ਕੇਂਦਰ ਦੇ ਨਾਲ, ਤੇ ਜਿਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਵੀ ਪਹੁੰਚਣਗੇ ਜੀ।
ਬਿਲਕੁਲ, ਇਹ ਮੀਟਿੰਗ ਕਿਸਾਨੀ ਦੇ ਲਿਹਾਜ਼ ਨਾਲ ਦੇਖੀਏ, ਬੇਸ਼ੱਕ ਇਹ ਪੰਜਾਬ ਦੀ ਆਪਾਂ ਗੱਲ ਕਰ ਰਹੇ ਹਾਂ, ਪਰ ਮੈਂ ਸਮਝਦਾ ਕਿ ਮੀਟਿੰਗ ਦਾ ਕੌਮੀ ਪੱਧਰ ਤੇ ਵੀ ਇੰਪੈਕਟ ਪਏਗਾ ਕਿ ਕੀ ਨਤੀਜੇ ਨਿਕਲ ਕੇ ਸਾਹਮਣੇ ਆਉਂਦੇ ਆ, ਕਿਉਂਕਿ ਗੱਲ ਜ਼ਰੂਰ ਜਿਹੜੀ ਲੀਡਰਸ਼ਿਪ ਕਰ ਰਹੀ ਹੈ ਉਹ ਅਹਿਮ ਭੂਮਿਕਾ ਪੰਜਾਬ ਦੇ ਜਿਹੜੇ ਆਗੂ ਆ ਉਹਨਾਂ ਦੀ ਹੈ, ਪਰ ਇਹ ਨਹੀਂ ਕਿ ਇਕੱਲਾ ਪੰਜਾਬ ਦੇ ਆਗੂ ਹੈ। ਜਿਹੜਾ ਵਫਦ ਡੈਲੀਗੇਸ਼ਨ ਅੱਜ ਮਿਲ ਰਿਹਾ ਕੇਂਦਰ ਦੇ ਮੰਤਰੀ ਨੂੰ, ਦੂਜੇ ਅਫਸਰ ਸਾਹਿਬਾਨ ਨੂੰ, ਜਿਹੜੀ ਸਾਂਝੀ ਮੀਟਿੰਗ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਸ ਮੀਟਿੰਗ 'ਚ ਵੱਖ-ਵੱਖ ਰਾਜਾਂ ਦੇ ਨੁਮਾਇੰਦੇ ਜਿਹੜੇ ਕਿਸਾਨਾਂ ਦੇ, ਉਹ ਵੀ ਸ਼ਾਮਲ ਹੈ ਤੇ ਕੇਂਦਰ ਵੱਲੋਂ ਜਿਹੜੇ ਮੰਤਰੀ ਹੈ ਪ੍ਰਹਲਾਦ ਜੋਸ਼ੀ, ਉਹ ਆ ਰਹੇ ਹੈ ਤੇ ਹੋਰ ਮੰਤਰੀ ਮੰਡਲ ਦੇ ਜਿਹੜੇ ਨਾਲ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਸੀਨੀਅਰ ਅਧਿਕਾਰੀ ਹੈ ਉਹ ਹੋਣਗੇ ਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਖੁੱਡੀਆਂ ਜੀ ਉਹ ਵੀ ਸ਼ਾਮਲ ਹੋ ਰਹੇ ਆ, ਪੰਜਾਬ ਦੇ ਚੀਫ ਸਕੱਤਰ ਸ਼ਾਮਲ ਹੋ ਰਹੇ ਆ, ਹੋਰ ਅਧਿਕਾਰੀ ਵੀ ਸ਼ਾਮਲ ਹੋਣਗੇ।
ਜੀ। ਜੀ,
ਸੋ ਵੱਡੀ ਪੱਧਰ ਤੇ ਮੀਟਿੰਗ ਹੈ। ਜਿੱਥੇ ਤੱਕ ਕਿਸਾਨਾਂ ਦਾ ਸਵਾਲ ਹੈ, ਇੱਕ ਤਾਂ ਦੇਖੋ ਉੱਥੇ ਕਿਰਤੀ ਕਿਸਾਨ ਜਥੇਬੰਦੀ ਹੈ ਜਿਹਦੀ ਅਗਵਾਈ ਸਰਵਣ ਸਿੰਘ ਪੰਧੇਰ ਕਰ ਰਿਹਾ ਤੇ ਉਹਨਾਂ ਦਾ ਮੋਰਚਾ ਚੱਲ ਰਿਹਾ ਸ਼ੰਭੂ। ਇਹਨਾਂ ਦਾ ਜਿਹੜਾ ਤਾਲਮੇਲ ਹੈ ਉਹ ਖਨੌਰੀ ਮੋਰਚਾ, ਸੰਯੁਕਤ ਕਿਸਾਨ ਮੋਰਚਾ ਜਿਹਨੂੰ ਗੈਰ ਰਾਜਸੀ ਕਹਿੰਦੇ ਆ, ਜਿਹਦੀ ਅਗਵਾਈ ਕਰ ਰਿਹਾ ਜਗਜੀਤ ਸਿੰਘ ਡੱਲੇਵਾਲ। ਸੋ ਦੋਨੇ ਧਿਰਾਂ ਪਲੇਟਫਾਰਮ ਸਾਂਝੇ ਤੌਰ ਤੇ ਲੜਾਈ ਲੜ ਰਹੀਆਂ। ਦੋਨਾਂ ਧਿਰਾਂ ਦੇ ਆਗੂ ਅੱਜ ਦੀ ਮੀਟਿੰਗ ਸ਼ਾਮਲ ਹੋਏ, ਤਕਰੀਬਨ 14 ਇੱਕ ਪਲੇਟਫਾਰਮ ਤੋਂ, 14 ਦੂਜੇ ਤੋਂ, ਜਾਣੀ ਲਾ ਕੇ ਜਿਹੜਾ 28-30 ਦੇ ਕਰੀਬ ਜਿਹੜੇ ਕਿ ਕਿਸਾਨ ਨੁਮਾਇੰਦੇ ਉਸ ਗੱਲਬਾਤ ਸ਼ਾਮਲ ਹੋ ਰਹੇ। ਜਿਹਦੇ ਸਰਵਣ ਸਿੰਘ ਪੰਧੇਰ ਦਾ ਹਾਨੀ, ਜਗਜੀਤ ਸਿੰਘ ਡੱਲੇਵਾਲ ਦੇਖੋ, ਹਾਲਾਂਕਿ ਸਿਹਤ ਉਹਨਾਂ ਦੀ ਅਜੇ ਵੀ ਪੂਰੀ ਤਰ੍ਹਾਂ ਉਹ ਤੰਦਰੁਸਤ ਨਹੀਂ, ਨਾਸਾਜ਼ ਹੈ, ਪਰ ਕਿਸਾਨੀ ਹਿੱਤਾਂ ਦੀ ਖਾਤਰ ਉਹ ਵੀ ਹਿੰਮਤ ਕਰਕੇ ਅੱਜ ਮੀਟਿੰਗ ਨੂੰ ਜੁਆਇਨ ਕਰ ਰਹੇ। ਇਹਦੇ ਨਾਲ ਬਾਕੀਆਂ ਦਾ ਵੀ ਹੌਸਲਾ ਬਣੇਗਾ। ਹੋਰ ਦੋਹਾਂ ਹੀ ਫੋਰਮਾਂ ਦੇ, ਚਾਹੇ ਪੰਧੇਰ ਸਾਹਿਬ ਦਾ ਫੋਰਮ ਹੈ ਚਾਹੇ ਡੱਲੇਵਾਲ ਸਾਹਿਬ ਦਾ ਫੋਰਮ ਹੈ, ਉਹਨਾਂ ਦੇ ਵੱਖ-ਵੱਖ ਜਿਹੜੇ ਆਗੂ ਹੈ ਉਹ ਵੀ ਮੀਟਿੰਗ 'ਚ ਸ਼ਮੂਲੀਅਤ ਕਰ ਰਹੇ ਆ। ਤੇ ਕਿਸਾਨ ਆਗੂਆਂ ਦਾ ਕਹਿਣਾ ਜਿਹੜੀ ਮੀਟਿੰਗ ਹੋ ਰਹੀ ਹੈ ਇੱਕ ਚੰਗੇ ਮਾਹੌਲ 'ਚ ਹੋ ਰਹੀ ਹੈ ਔਰ ਕਿਸਾਨਾਂ ਨੂੰ ਉਮੀਦ ਹੈ ਕਿ ਇਸ ਮੀਟਿੰਗ ਦੇ ਵਿੱਚੋਂ ਕੋਈ ਨਾ ਕੋਈ ਸਾਰਥਕ ਹੱਲ ਨਿਕਲੇਗਾ। ਇੱਕ ਸਾਲ ਤਾਂ ਹੋ ਗਿਆ ਸ਼ੰਭੂ ਤੇ ਖਨੌਰੀ ਬਾਰਡਰ ਦੇ ਮੋਰਚੇ ਨੂੰ ਚੱਲਦੇ ਆਏ। ਜੇ ਵੈਸੇ ਗੱਲਬਾਤ ਦਾ ਲਹਿਜ਼ਾ ਵੀ ਦੇਖੀਏ ਆਪਾਂ ਤਾਂ ਕੇਂਦਰ ਸਰਕਾਰ ਨੇ ਚੋਣਾਂ ਦੇ ਮੌਕੇ ਤੇ ਜਾ ਕੇ ਜਿਹੜੀਆਂ ਚੰਡੀਗੜ੍ਹ ਦੀ ਦੋ ਤਿੰਨ ਮੀਟਿੰਗਾਂ ਕੀਤੀਆਂ ਸੀ ਕਿਸਾਨ ਆਗੂਆਂ ਨਾਲ, ਔਰ ਮੀਟਿੰਗਾਂ ਵੀ ਕਿਸੇ ਸਿਰੇ ਨਹੀਂ ਸੀ। ਪੂਰੇ ਇੱਕ ਸਾਲ ਬਾਅਦ ਹੁਣ ਡੈਡਲਾਕ ਖਤਮ ਹੋਇਆ ਗੱਲਬਾਤ ਦਾ, ਗੱਲਬਾਤ ਦਾ ਰਾਹ ਖੁੱਲਿਆ ਕੇਂਦਰ ਸਰਕਾਰ ਤੇ ਕਿਸਾਨ ਆਗੂਆਂ ਵਿਚਕਾਰ। ਸੋ ਬੜੀਆਂ ਉਮੀਦਾਂ ਹੈਗੀਆਂ ਸਾਰੀਆਂ ਧਿਰਾਂ ਨੂੰ। ਮੈਂ ਸੁਣ ਰਿਹਾ ਸੀਗਾ ਪੰਜਾਬ ਦੇ ਖੇਤੀਬਾੜੀ ਮੰਤਰੀ ਖੁੱਡੀਆਂ ਜੀ ਉਹ ਵੀ ਇਹੀ ਗੱਲ ਕਹਿ ਰਹੇ ਸੀ ਕਿ ਅਸੀਂ ਉਮੀਦ ਕਰਦੇ ਹਾਂ ਕਿ ਕੇਂਦਰ ਦਾ ਸਾਰਥਕ ਰਵੱਈਆ ਹੋਵੇਗਾ, ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ। ਪੰਜਾਬ ਸਰਕਾਰ ਵੀ ਚਾਹੁੰਦੀ ਹੈ ਕਿ ਮੰਗਾਂ ਮੰਨੀਆਂ ਜਾਣ। ਜੇ ਕੇਂਦਰ ਨੇ ਗੱਲਬਾਤ ਦਾ ਸੱਦਾ ਪ੍ਰਵਾਨ ਕੀਤਾ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਗੱਲਬਾਤ ਦੀ ਕੇਂਦਰ ਤਿਆਰ ਹੋਇਆ, ਜਿਹੜੀ ਮੰਗਾਂ ਦੇ ਪ੍ਰਤੀ ਹਾਂ ਪੱਖੀ ਹੁੰਗਾਰਾ ਜੇ ਗੱਲਬਾਤ ਦੇ ਨਜ਼ਰੀਏ ਨਾਲ ਦੇਖਿਆ ਜਾਏ ਤਾਂ ਜ਼ਰੂਰ ਨਜ਼ਰ ਆਏਗਾ ਕਿ ਗੱਲਬਾਤ ਤਾਂ ਹੀ ਹੁੰਦੀ ਹੈ ਜੇ ਪੋਜ਼ਿਟਿਵ ਅਪਰੋਚ ਹੁੰਦੀ ਹੈ। ਦੂਜੇ ਪਾਸੇ ਕਿਸਾਨ ਆਗੂ ਆ, ਕਿਸਾਨ ਆਗੂ ਤਾਂ ਆਖ ਹੀ ਰਹੇ ਕਿ ਸਾਡਾ ਤਾਂ ਮੰਤਵ ਹੀ ਆਪਣੀਆਂ ਮੰਗਾਂ ਦੇ ਉੱਤੇ ਗੱਲ ਕਰਨਾ, ਜੇ ਮੰਗਾਂ ਦੀ ਪੂਰਤੀ ਹੁੰਦੀ ਹੈ ਤੇ ਇਹ ਤੋਂ ਵੱਡੀ ਗੱਲ ਕੋਈ ਨਹੀਂ। ਇਹ ਤਾਂ ਪੋਸੀਬਲ ਨਹੀਂ ਹੁੰਦਾ ਕਿ ਅੱਜ ਦੀ ਮੀਟਿੰਗ 'ਚ ਆਪਾਂ ਕਹੀਏ ਕੋਈ ਨਿਬੇੜਾ ਹੋ ਜਾਏ ਕੋਈ ਗੱਲ ਦਾ, ਬੀਇੰਗ ਜਰਨਲਿਸਟ ਮੈਂ ਇਹ ਗੱਲ ਕਹਿ ਰਿਹਾ, ਪਰ ਇੱਕ ਗੱਲ ਜ਼ਰੂਰ ਹੈ ਕਿ ਮੀਟਿੰਗ ਦੇ ਵਿੱਚ ਜ਼ਰੂਰ ਪਨਪੇਗਾ ਕੀ ਕੇਂਦਰ ਜਿਹੜਾ ਹੈ ਕਿਸਾਨੀ ਦਾ ਮਸਲਾ ਮੁੱਦਾ ਜਿਹੜਾ ਲੰਬੇ ਸਮੇਂ ਤੋਂ ਚੱਲ ਰਿਹਾ, ਸੈਂਕੜੇ ਕਿਸਾਨ ਸ਼ਹਾਦਤ ਦੇ ਗਏ, ਹਰ ਰੋਜ਼ ਸੜਕਾਂ ਤੇ ਬੈਠੇ ਆ, ਧਰਨਿਆਂ ਤੇ ਬੈਠੇ, ਇੱਕ ਵੱਡਾ ਅੰਦੋਲਨ ਜਿਹੜਾ ਹੈਗਾ, ਬੇਸ਼ੱਕ ਪੰਜਾਬ ਦੇ ਕਿਸਾਨ ਅਗਵਾਈ ਕਰ ਰਹੇ, ਪਰ ਦੇਸ਼ ਪੱਧਰ ਦਾ ਅੰਦੋਲਨ ਹੈ। ਉਸ ਅੰਦੋਲਨ ਦੇ ਚੱਲਦਿਆਂ ਕੇਂਦਰ ਦਾ ਰਵੱਈਆ ਜੇ ਸਾਰਥਕ ਹੋਏਗਾ ਤਾਂ ਜ਼ਰੂਰ ਗੱਲਬਾਤ ਅੱਗੇ ਵਧੇਗੀ। ਕਿਸਾਨ ਆਗੂਆਂ ਨੂੰ ਵੀ ਇਹੀ ਉਮੀਦ ਹੈ। ਉਹ ਕਹਿੰਦੇ ਸਾਡੀਆਂ 12 ਮੰਗਾਂ ਦਾ ਚਾਰਟਰ ਦੀ ਸਭ ਤੋਂ ਵੱਡੀ ਗੱਲ ਤਾਂ ਫਸਲਾਂ ਦੀ MSP ਦੀ ਗੱਲ ਹੈ, ਜਿਹਨੂੰ ਫਸਲਾਂ ਦੀ ਘੱਟੋ ਘੱਟ ਸਹਾਇਕ ਕੀਮਤ ਦੀ ਕਾਨੂੰਨੀ ਗਰੰਟੀ ਦੀ ਗੱਲ ਕਰਦੇ ਹਾਂ। ਪਿਛਲੇ ਸਮੇਂ 'ਚ ਭਾਜਪਾ ਇਹ ਕਹਿੰਦੀ ਰਹੀ ਹੈ, ਦੇਖੋ ਜੀ ਕਣਕ ਦੇ ਝੋਨੇ ਦੀ ਤਾਂ ਕਾਨੂੰਨੀ ਗਰੰਟੀ ਮਿਲਦੀ ਹੈ। ਇਹ ਵੀ ਕਿਹਾ ਜਾ ਰਿਹਾ ਕਿ punjabi ਗੱਲ ਕਰਨ, ਤੁਸੀਂ ਬਾਕੀ ਦੇਸ਼ ਤੋਂ ਕੀ ਲੈਣਾ, ਤੁਸੀਂ ਮੰਗੋ ਪੰਜ ਮੰਗਾਂ ਦੇ, ਪੰਜ ਫਸਲਾਂ ਦੇ ਉੱਤੇ ਮੰਗੋ, ਸੱਤ ਫਸਲਾਂ ਦੇ ਉੱਤੇ ਮੰਗੋ, ਕੇਂਦਰ ਸ਼ਾਇਦ ਦੇਣ ਨੂੰ ਤਿਆਰ ਹੈ, ਪਰ ਕਹਿੰਦੇ ਪੰਜਾਬ ਦੀ ਗੱਲ ਕਰੋ। ਦੂਜੇ ਪਾਸੇ ਜਿਹੜੇ ਮੋਰਚੇ ਦੇ ਆਗੂ ਉਹ ਕਹਿੰਦੇ ਨਹੀਂ, ਮਸਲਾ ਪੰਜਾਬ ਦਾ ਨਹੀਂ, ਮਸਲਾ ਕੇਂਦਰ ਦਾ ਹੈ। ਕੇਂਦਰ ਦੇ ਪੂਰੇ ਦੇਸ਼ ਦੇ ਕਿਸਾਨਾਂ ਕਰਕੇ ਸਮੂਹਕ ਤੌਰ ਤੇ ਸਮੁੱਚੇ ਦੇਸ਼ ਨੂੰ ਸੰਬੰਧ ਰੱਖ ਕੇ ਹੀ ਗੱਲਬਾਤ ਕੀਤੀ ਜਾਏਗੀ। ਸੋ ਬਹੁਤ ਵੱਡਾ ਮੁੱਦਾ ਹੈ। ਜੇ ਦੇਖਿਆ ਜਾਵੇ ਤਾਂ ਵੈਸੇ ਦਿੱਲੀ ਅੰਦੋਲਨ ਤੋਂ ਬਾਅਦ ਇਹ ਪਹਿਲੀ ਇਸ ਤਰ੍ਹਾਂ ਦੀ ਮੀਟਿੰਗ ਹੈ ਜਿਹਨੂੰ ਇੰਨੀ ਸੰਜੀਦਗੀ ਦੇ ਨਾਲ ਲਿਆ ਜਾ ਰਿਹਾ ਹੈ ਔਰ ਜਿਹਦੇ ਤੇ ਸਾਰੇ ਮੁਲਕ ਦੇ ਕਿਸਾਨਾਂ ਦੀਆਂ, ਕਿਸਾਨਾਂ ਦੇ ਹਮਾਇਤੀਆਂ ਦੀਆਂ, ਕੇਂਦਰ ਸਰਕਾਰ ਦੀਆਂ, ਵਿਰੋਧੀ ਧਿਰਾਂ ਦੀਆਂ ਕਿ ਆਖਿਰ ਇਸ ਮਾਹੌਲ ਦੇ ਵਿੱਚੋਂ, ਇਸ ਮੀਟਿੰਗ ਦੇ ਵਿੱਚੋਂ ਸਾਰਥਕ ਤੌਰ ਤੇ ਕੀ ਸਾਹਮਣੇ ਆਉਂਦਾ ਹੈ। ਮੀਟਿੰਗ ਤੋਂ ਸਿੱਟਾ ਕੀ ਨਿਕਲਦਾ ਤਾਂ ਬਾਅਦ ਦਾ ਮਾਮਲਾ, ਪਰ ਇਹ ਜ਼ਰੂਰ ਇੱਕ ਸਾਰਥਕ ਮਾਹੌਲ ਬਣਦਾ ਨਜ਼ਰ ਆ ਰਿਹਾ। ਸਾਰੀਆਂ ਧਿਰਾਂ ਉਮੀਦ ਕਰ ਰਹੀਆਂ ਕਿ ਇੱਕ ਚੰਗੇ ਮਾਹੌਲ 'ਚ ਗੱਲਬਾਤ ਹੋਏਗੀ ਔਰ ਕਿਸਾਨੀ ਮਸਲੇ ਦੇ ਹੱਲਬਾਤ ਗੱਲਬਾਤ ਲਈ ਅੱਗੇ ਵਧੇਗੀ। ਕਿਸਾਨ ਇਸ ਕਰਕੇ ਵੀ ਕਹਿ ਰਹੇ ਕਿ ਲੰਬਾ ਸਮਾਂ ਅੰਦੋਲਨ ਦਾ ਚੱਲਿਆ, ਬਹੁਤ ਜ਼ਿਆਦਾ ਜਿਹੜਾ ਕਿਸਾਨਾਂ ਦਾ ਆਰਥਿਕ ਤੌਰ ਤੇ, ਮਾਨਵੀ ਤੌਰ ਤੇ ਇੱਕ ਵੱਡਾ ਨੁਕਸਾਨ ਹੋਇਆ, ਕਿਸਾਨਾਂ ਨੂੰ ਭੁਗਤਣਾ ਪੈ ਰਿਹਾ ਲਗਾਤਾਰ। ਗਰਮੀਆਂ ਜਾਣ, ਸਰਦੀਆਂ ਜਾਣ, ਬਾਰਿਸ਼ਾਂ ਆਉਣ, ਹਨੇਰੀਆਂ ਵਗਣ, ਕਿਸਾਨ ਜਿਹੜਾ ਧਰਨਿਆਂ ਤੇ ਬੈਠੇ ਹੈ। ਕਿਸਾਨ ਚਾਹੁੰਦੇ ਕਿ ਸਾਡੇ ਮਸਲੇ ਦਾ ਹੱਲ ਹੋਵੇ, ਪਰ ਇਹ ਗੱਲ ਜ਼ਰੂਰ ਸਾਫ਼ ਹੈ ਕਿ ਜੇ ਤਾਂ ਸਾਰਥਕ ਹੱਲ ਨਿਕਲੇਗਾ ਤਾਂ ਕਿਸਾਨ ਸਹਿਮਤ ਹੋਣਗੇ। ਜਿੱਦਾਂ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਕਿ ਚਾਹ ਦਾ ਕੱਪ ਪੀ ਕੇ ਨਹੀਂ ਮੁੜਨ ਵਾਲੇ, ਕਿਸਾਨ ਵੀ ਤਹੱਈਆ ਕਰਕੇ ਜਾ ਰਿਹਾ, ਉਮੀਦ ਨਾਲ ਜਾ ਰਿਹਾ ਕਿ ਇਸ ਮਸਲੇ ਦਾ ਹੱਲ ਨਿਕਲੇਗਾ। ਨਹੀਂ ਤਾਂ ਜਿੱਦਾਂ ਸਰਵਣ ਸਿੰਘ ਪੰਧੇਰ ਨੇ ਐਲਾਨ ਕੀਤਾ ਕਿ ਜੇ ਕੋਈ ਸਾਰਥਕ ਹੱਲ ਨਿਕਲਦਾ ਨਹੀਂ ਨਜ਼ਰ ਆਏਗਾ ਤਾਂ 25 ਫਰਵਰੀ ਨੂੰ ਮੁੜ ਕੇ ਜਿਹੜੇ ਕਿਸਾਨ ਦਿੱਲੀ ਨੂੰ ਕੂਚ ਕਰਨਗੇ। ਅਸੀਂ ਉਮੀਦ ਕਰਦੇ ਹਾਂ ਕਿ ਕੂਚ ਦੀ ਲੋੜ ਨਾ ਪਏ, ਕਿਸਾਨੀ ਮੰਗਾਂ ਮੰਨੀਆਂ ਜਾਣ। ਜਿਹੜੇ ਮੋਰਚੇ ਇਹਦੇ 'ਚ ਸ਼ਾਮਲ ਵੀ ਨਹੀਂ ਹੈ, ਸੰਯੁਕਤ ਕਿਸਾਨ ਮੋਰਚਾ ਜਿਹੜੇ 35-40 ਜਥੇਬੰਦੀਆਂ ਹੈਗੀਆਂ, ਉਹਨਾਂ ਨੇ ਵੀ ਬੜੇ ਖੁੱਲ੍ਹੇ ਦਿਲ ਨਾਲ ਇਹ ਗੱਲ ਕਹਿਤੀ ਹੈ ਕਿ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ, ਅਸੀਂ ਗੱਲਬਾਤ ਸ਼ਾਮਲ ਹਾਂ, ਇਸ ਗੱਲ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਮੰਗਾਂ ਸਾਡੀਆਂ ਸਾਰਿਆਂ ਦੀਆਂ ਸਾਂਝੀਆਂ।
ਇਸ ਕਰਕੇ ਸਮੁੱਚੀਆਂ ਕਿਸਾਨ ਧਿਰਾਂ ਜਿਹੜੀਆਂ ਗੱਲਬਾਤ ਸ਼ਾਮਲ ਆ ਉਹ ਤਾਂ ਹੈ ਹੀ, ਜਿਹੜੀਆਂ ਗੱਲਬਾਤ ਨਹੀਂ ਵੀ ਸ਼ਾਮਲ ਉਹ ਵੀ ਇਹਦੇ ਨਾਲ ਸਹਿਮਤ ਆ ਕਿ ਮੰਗਾਂ ਮੰਨੀਆਂ ਜਾਣ। ਅਸੀਂ ਸਾਰੇ ਉਹਨਾਂ ਗੱਲਾਂ ਨਾਲ ਸਹਿਮਤ ਹੋਵਾਂਗੇ, ਉਹਨਾਂ ਦਾ ਜ਼ਰੂਰੀ ਨਹੀਂ ਮੀਟਿੰਗ ਦਾ ਹਿੱਸਾ ਬਣਨਾ, ਪਰ ਇਹ ਗੱਲ ਜ਼ਰੂਰੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਹੋਣੀਆਂ ਚਾਹੀਦੀਆਂ। ਜੀ
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਗਿਆਨੀ ਹਰਪ੍ਰੀਤ ਸਿੰਘ ਨੂੰ ਜਦੋਂ ਦਾ ਸੇਵਾਵਾਂ ਤੋਂ ਮੁਕਤ ਕੀਤਾ ਗਿਆ, ਉੱਥੇ ਹੀ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਉੱਪਰ ਅੱਖ ਟਿਕ ਗਈ ਸੀ ਵੀ ਉਹ ਕੀ ਗੱਲ ਕਹਿਣਗੇ, ਕੀ ਹੱਕ ਦੇ ਵਿੱਚ ਬੋਲਣਗੇ ਜਾਂ ਚੁੱਪੀ ਸਾਧਣਗੇ। ਹਾਲਾਂਕਿ ਉਹਨਾਂ ਦਾ ਬਿਆਨ ਆਇਆ ਸਾਹਮਣੇ ਵੀ ਇਹ ਬੜਾ ਮਾੜਾ ਕੀਤਾ, ਬੜਾ ਤੇਜ਼ੀ ਨਾਲ ਫੈਸਲਾ ਲਿਆ, ਅਜਿਹਾ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਨਹੀਂ ਹੋਣਾ ਚਾਹੀਦਾ ਸੀਗਾ ਜੋ ਵੀ ਕੀਤਾ ਗਿਆ ਜੀ।
ਬਿਲਕੁਲ, ਆਪਾਂ ਦੇਖ ਰਹੇ ਹਾਂ ਕਿ ਜਦੋਂ ਦਾ 2 ਦਸੰਬਰ ਦਾ ਅਕਾਲ ਸਾਹਿਬ ਦੀ ਸੀਲ ਤੋਂ ਫੈਸਲਾ ਸੁਣਾਇਆ ਗਿਆ ਅਕਾਲੀ ਲੀਡਰਸ਼ਿਪ ਬਾਰੇ, ਉਹਨਾਂ ਧਾਰਮਿਕ ਤਨਖਾਹ ਲਵਾਈ, ਪੋਲੀਟੀਕਲ ਤੌਰ ਤੇ ਅਜੇ ਵੀ ਉਹਨਾਂ ਦੇ ਵਿਵਾਦ ਛਿੜੇ ਹੋਏ, ਇੱਕ ਵੱਖਰਾ ਮਾਮਲਾ ਹੈ। ਔਰ ਉਸ ਸਮੇਂ ਤੋਂ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਲਗਾਤਾਰ ਵਿਵਾਦਾਂ 'ਚ ਘਿਰੇ ਹੋਏ ਆ। ਖਾਸ ਤੌਰ ਤੇ ਐਸਜੀਪੀਸੀ ਨੇ ਉਹਨਾਂ ਦੇ ਜਿਹੜੇ ਦੋਸ਼ ਲੱਗੇ ਉਹਨਾਂ ਦੇ ਉੱਪਰ, ਉਹਨੂੰ ਲੈ ਕੇ ਜਾਂਚ ਕਮੇਟੀ ਬਣਾਈ। ਪਹਿਲਾਂ ਉਹਨੂੰ ਕੁਝ ਸਮੇਂ ਲਈ ਅਹੁਦੇ ਤੋਂ ਫਾਰਗ, ਹੁਣ ਉਹ ਰਿਪੋਰਟ ਨੂੰ ਪ੍ਰਵਾਨ ਕਰਦੇ ਐਸਜੀਪੀਸੀ ਨੇ ਪੂਰੇ ਤੌਰ ਤੇ, ਮੁਕੰਮਲ ਤੌਰ ਤੇ ਉਹਨਾਂ ਨੂੰ ਉਸ ਅਹੁਦੇ ਦੀ ਜ਼ਿੰਮੇਵਾਰੀ ਤੋਂ ਮੁਕਤ ਕਰ ਦਿੱਤਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ। ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਦੇ ਜਥੇਦਾਰ ਵੀ ਰਹੇ, ਦਮਦਮਾ ਸਾਹਿਬ ਦੇ ਜਥੇਦਾਰ ਹੁਣ ਜਦੋਂ ਹਟਾਏ ਗਏ ਆ ਤਾਂ ਉਸ ਵੇਲੇ ਦਮਦਮਾ ਸਾਹਿਬ ਦੇ ਜਥੇਦਾਰ ਸੀ। ਇਹ ਸਾਰੇ ਮਾਮਲੇ ਤੇ ਲੈ ਕੇ ਦੂਜੀਆਂ ਜਿਹੜੀਆਂ ਪੰਥਕ ਧਿਰਾਂ ਉਹਨਾਂ ਨੇ ਇਸ ਦਾ ਵਿਰੋਧ ਕੀਤਾ ਔਰ ਅਕਾਲ ਤਖਤ ਦੇ ਜਥੇਦਾਰ ਤੱਕ ਵੀ ਪਹੁੰਚ ਕੀਤੀ ਕਿ ਇਸ ਮਾਮਲੇ ਨੂੰ ਰੋਕਿਆ ਜਾਵੇ। ਜਦੋਂ ਇਹ ਕਾਰਵਾਈ ਨਹੀਂ ਹੋਈ ਸੀ ਉਸ ਵੇਲੇ ਵੀ ਅਕਾਲ ਤਖਤ ਦੇ ਜਥੇਦਾਰ ਨੇ ਗੱਲ ਸਪਸ਼ਟ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕਿ ਵੀ ਜੇ ਕਿਸੇ ਸਿੰਘ ਸਾਹਿਬ ਤੇ ਫੈਸਲਾ ਲੈਣਾ, ਕੋਈ ਕਾਰਵਾਈ ਕਰਨੀ ਹੈ ਤੇ ਅਧਿਕਾਰ ਐਸਜੀਪੀਸੀ ਦਾ ਜਾਂ ਕਿਸੇ ਜਾਂਚ ਕਮੇਟੀ ਦਾ ਅਧਿਕਾਰ ਨਹੀਂ, ਇਹ ਅਧਿਕਾਰ ਸਿੰਘ ਸਾਹਿਬਾਨ ਦਾ, ਉਹ ਆਪਣੇ ਤੌਰ ਤੇ ਫੈਸਲਾ ਲੈ ਸਕਦੇ ਆ। ਹੁਣ ਫੈਸਲਾ ਲੈ ਹੀ ਲਿਆ ਗਿਆ। ਜਦੋਂ ਫੈਸਲਾ ਲੈ ਲਿਆ ਗਿਆ ਤਾਂ ਉਸ ਤੋਂ ਬਾਅਦ ਦੇ ਹੁਣ ਗਿਆਨੀ ਰਘਬੀਰ ਸਿੰਘ ਹੋਣੀ ਜਿਹੜੇ ਅਕਾਲ ਤਖਤ ਦੇ ਜਥੇਦਾਰ ਹੈ, ਪਹਿਲੀ ਵਾਰ ਉਹਨਾਂ ਦਾ ਬਿਆਨ ਮੀਡੀਆ ਦੇ ਸਾਹਮਣੇ ਆਇਆ ਜਿਹਦੇ ਉਹਨਾਂ ਨੇ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ, ਕਿਹਾ ਕਿ ਬਹੁਤ ਹੀ ਮੰਦਭਾਗੀ ਫੈਸਲਾ ਹੈ। ਉਹ ਕਹਿੰਦੇ ਮੈਂ ਪਹਿਲਾਂ ਵੀ ਰੋਕਿਆ ਸੀ, ਕਾਰਵਾਈ ਨਹੀਂ ਹੋਣੀ ਚਾਹੀਦੀ, ਇਹਦੇ ਬਾਵਜੂਦ ਕਾਰਵਾਈ ਹੋਈ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਨਾਰਾਜ਼ਗੀ ਜ਼ਰੂਰ ਜ਼ਾਹਰ ਕੀਤੀ ਹੈ, ਪਰ ਕੀ ਇਸ ਫੈਸਲੇ ਨੂੰ ਰੋਕਿਆ ਜਾ ਸਕਦਾ ਜਾਂ ਫੈਸਲੇ ਨੂੰ ਵਾਪਸ ਐਸਜੀਪੀਸੀ ਲੈਣ ਨੂੰ ਕਿਹਾ ਜਾ ਸਕਦਾ? ਵੱਡਾ ਮਾਮਲਾ ਕਿਉਂਕਿ ਨਾਰਾਜ਼ਗੀ ਦੇ ਇਦਾਂ ਦੀ ਮਾਮਲਾ ਹੈ ਜਿੱਦਾਂ ਦੂਜਿਆਂ ਕੋਈ ਪੰਥਕ ਧਿਰਾਂ ਵੀ ਕਹਿ ਰਹੀਆਂ ਗਲਤ ਫੈਸਲਾ ਹੈ, ਅਕਾਲ ਸਾਹਿਬ ਦੇ ਜਥੇਦਾਰ ਨੇ ਵੀ ਕਹਿਤਾ ਕਿ ਨਾਰਾਜ਼ਗੀ ਵਾਲਾ ਫੈਸਲਾ ਹੈ। ਉਹਨਾਂ ਦੀ ਨਾਰਾਜ਼ਗੀ ਪਹਿਲਾਂ ਵੀ ਉਸ ਦਾ ਸਾਹਮਣਾ ਆ ਗਿਆ ਸੀ ਕਿ ਨਾਰਾਜ਼ਗੀ ਹੈ ਉਹਨਾਂ ਨੂੰ ਇਸ ਮਾਮਲੇ ਤੇ ਕਿ ਫੈਸਲਾ ਇਦਾਂ ਨਹੀਂ ਲਿਆ ਜਾਣਾ ਚਾਹੀਦਾ, ਇਹਦੇ ਬਾਵਜੂਦ ਵੀ ਫੈਸਲਾ ਲਿਆ ਗਿਆ। ਕੀ ਹੁਣ ਅਕਾਲ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਇਸ ਮਾਮਲੇ ਤੇ ਕੋਈ ਫਰਦਰ ਕਾਰਵਾਈ ਕਰਨਗੇ ਜਾਂ ਉਹ ਸਮਝਣਗੇ ਕਿ ਵੀ ਹੁਣ ਕਿਉਂਕਿ ਮੈਂ ਨਿੰਦਿਆ ਕਰਤੀ ਹੈ, ਮੰਦਭਾਗਾ ਫੈਸਲਾ ਹੈ, ਇਹਦੇ ਨਾਲ ਸਮਝਿਆ ਜਾਵੇ ਕਿ ਚੈਪਟਰ ਜਿਹੜਾ ਹੈਗਾ ਕਲੋਜ਼ ਹੋ ਗਿਆ? ਜੀ
ਜੀ, ਸੋ ਨਾਲ ਹੀ ਗੱਲ ਕਰਾਂਗੇ ਜੀ, ਜਿੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ 2 ਦਸੰਬਰ ਵਾਲੇ ਦਿਨ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ ਵੀ ਤੁਸੀਂ ਭਰਤੀ ਮੁਹਿੰਮ ਸ਼ੁਰੂ ਕਰੋ, ਪਰ akalidal ਨੇ ਭਰਤੀ ਮੁਹਿੰਮ ਸ਼ੁਰੂ ਕਰਤੀ ਸੀ ਤੇ 7 ਮੈਂਬਰ ਤਾਂ ਨਾਰਾਜ਼ ਹੈ ਹੀ ਨੇ। ਤੇ ਕੱਲ੍ਹ ਭੂੰਦੜ ਸਾਹਿਬ ਨੇ ਜਿੱਥੇ ਕਿਹਾ ਸੀ ਪਾਰਟੀ ਦਫ਼ਤਰ ਦੇ ਵਿੱਚ ਆ ਜਾਓ, ਆਪਾਂ ਬਹਿ ਕੇ ਗੱਲਬਾਤ ਕਰ ਲੈਂਦੇ ਹਾਂ, ਪਰ ਇਹਨਾਂ ਵੱਲੋਂ ਜਵਾਬ ਦੇ ਦਿੱਤਾ ਗਿਆ, ਇਹਨੇ ਕਿਹਾ ਕਿ ਅਸੀਂ ਦਫ਼ਤਰ ਦੇ ਵਿੱਚ ਨਹੀਂ ਆਵਾਂਗੇ ਜੀ।
ਦੇਖੋ, ਇਹ ਵੀ ਬੜਾ ਪੇਚੀਦਾ ਤੇ ਅਹਿਮ ਮਾਮਲਾ ਹੈ akalidal ਦੀ ਭਰਤੀ ਨੂੰ ਲੈ ਕੇ। ਉਹ ਮਾਮਲਾ ਵੀ ਆਖਰ ਸਿੰਘ ਸਾਹਿਬਾਨ ਦੇ ਫੈਸਲੇ ਨਾਲ ਜਾ ਜੁੜਦਾ ਹੈ। ਸਿੰਘ ਸਾਹਿਬਾਨ ਨੇ ਜੋ 2 ਦਸੰਬਰ ਨੂੰ ਫੈਸਲਾ ਸੁਣਾਇਆ ਸੀ ਅੰਮ੍ਰਿਤਸਰ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ, ਉਦੋਂ ਸਿੰਘ ਸਾਹਿਬ ਨੇ ਇਹ ਕਹੀ ਸੀ ਗੱਲ ਕਿ 7 ਮੈਂਬਰੀ ਕਮੇਟੀ ਜਿਹੜੀ akalidal ਦੀ ਭਰਤੀ ਕਰੇਗੀ ਮੈਂਬਰਸ਼ਿਪ ਦੀ, ਔਰ ਉਹਦੇ ਮੁਤਾਬਕ ਹੀ ਫਿਰ ਅੱਗੇ ਪ੍ਰਧਾਨਗੀ ਦੀ ਚੋਣ ਹੋਏਗੀ।
ਜੀ,
ਹੁਣ ਜਿਹੜੀ ਮੌਜੂਦਾ akalidal ਦੀ ਲੀਡਰਸ਼ਿਪ ਹੈ, ਉਹਨਾਂ ਨੇ ਆਪਣੇ ਅਹੁਦੇਦਾਰਾਂ ਦੀ ਮੀਟਿੰਗ ਕਰਕੇ ਭਰਤੀ ਦੀ ਪ੍ਰਕਿਰਿਆ ਵੀ ਸ਼ੁਰੂ ਕਰਤੀ। ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਉਹਨਾਂ ਵੱਲੋਂ ਤਾਂ ਕਿਹਾ ਜਾ ਰਿਹਾ ਕਿ 35 ਲੱਖ ਦੇ ਕਰੀਬ ਭਰਤੀ ਹੋ ਵੀ ਚੁੱਕੀ ਹੈ। ਉਹ ਕਹਿੰਦੇ ਇੰਨਾ ਵੱਡਾ ਹੁੰਗਾਰਾ ਤਾਂ ਪਹਿਲਾਂ ਵੀ ਨਹੀਂ ਮਿਲਿਆ ਜਿੰਨਾ ਹੁਣ ਇੰਨਾ ਵੱਡਾ ਹੁੰਗਾਰਾ ਮਿਲਿਆ akalidal ਦੀ ਭਰਤੀ ਨੂੰ। ਹੁਣ ਇੱਕ ਪਾਸੇ ਜੇ 35 ਲੱਖ ਦੀ ਭਰਤੀ ਹੋ ਚੁੱਕੀ ਹੈ ਤਾਂ 7 ਮੈਂਬਰੀ ਕਮੇਟੀ ਦੀ ਮੀਟਿੰਗ ਪਹਿਲਾਂ ਇੱਕ ਵਾਰ ਬੁਲਾਈ ਗਈ, ਫੇਰ ਜਿਹੜਾ ਦੁਬਾਰਾ ਮੀਟਿੰਗ ਬੁਲਾਈ ਗਈ। ਮੀਟਿੰਗ ਦੀ ਅਹਿਮੀਅਤ ਇਸ ਕਰਕੇ ਬਣ ਜਾਂਦੀ ਹੈ ਕਿ ਸ਼੍ਰੋਮਣੀ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹ ਇਸ ਕਮੇਟੀ ਦੇ ਕਨਵੀਨਰ ਹੈ। ਪਹਿਲਾਂ ਮੀਟਿੰਗ ਬੁਲਾਈ ਤਾਂ ਕੋਈ ਸਿੱਟਾ ਨਿਕਲਿਆ, ਫਿਰ ਉਸ ਮੀਟਿੰਗ 'ਚ ਆਇਆ ਕਿ ਜਿਹੜੇ ਕਾਰਜਕਾਰੀ ਪ੍ਰਧਾਨ ਹੈ akalidal ਦੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੂੰ ਬੁਲਾਇਆ ਜਾਵੇ ਤੇ ਉਹਨਾਂ ਤੋਂ ਪੁੱਛਿਆ ਜਾਏ ਕਿ ਭਰਤੀ ਦੇ ਬਾਰੇ 'ਚ 7 ਮੈਂਬਰੀ ਕਮੇਟੀ ਦੀ ਇਹ ਰਾਏ ਤੇ ਤੁਸੀਂ ਦੱਸੋ ਕਿਵੇਂ ਦੇਖਦੇ ਹੋ। ਜਿਹੜੀ ਇੱਕ ਦਿਨ ਪਹਿਲਾਂ ਚੰਡੀਗੜ੍ਹ 'ਚ ਮੀਟਿੰਗ ਰੱਖੀ ਗਈ ਸੀ, ਉਹਦੇ 'ਚ ਬੁਲਾਇਆ ਗਿਆ ਸੀਗਾ ਭੂੰਦੜ ਸਾਹਿਬ ਨੂੰ, ਭੂੰਦੜ ਸਾਹਿਬ ਆਏ ਨਹੀਂ। ਫਿਰ ਜਿਹੜਾ ਵਡਾਲਾ ਸਾਹਿਬ ਤੇ ਧਾਮੀ ਸਾਹਿਬ ਭੂੰਦੜ ਸਾਹਿਬ ਨੂੰ ਘਰ ਜਾ ਕੇ ਮਿਲੇ ਤੇ ਬਾਅਦ 'ਚ ਆ ਕੇ ਮੀਡੀਆ ਨੂੰ ਉਹਨਾਂ ਨੇ ਕਿਹਾ ਕਿ 2 ਦਿਨ ਬਾਅਦ ਫੇਰ ਜਿਹੜੇ 7 ਮੈਂਬਰੀ ਕਮੇਟੀ ਦੀ ਮੀਟਿੰਗ ਰੱਖੀ ਗਈ ਹੈ ਔਰ ਜਿਸ ਤਰ੍ਹਾਂ ਭੂੰਦੜ ਸਾਹਿਬ ਨੇ ਕਿਹਾ ਉਹਦੇ ਮੁਤਾਬਕ ਉਹ ਮੀਟਿੰਗ 'ਚ ਵਿਚਾਰਾਂ ਕੀਤੀਆਂ ਜਾਣਗੀਆਂ। ਪਰ ਉਹ ਮੀਟਿੰਗ ਅਜੇ ਕੱਲ੍ਹ ਹੋ ਕੇ ਹਟੀ ਹੈ, ਬਿਆਨ ਆ ਕੇ ਹਟੇ ਤੇ ਅੱਜ akalidal ਨੇ ਸਪਸ਼ਟ ਕਰਤੀ ਹੈ ਗੱਲ ਕਿ ਭਾਈ ਸਾਹਿਬ 35 ਲੱਖ ਦੀ ਭਰਤੀ ਤਾਂ ਹੋ ਚੁੱਕੀ ਹੈ, ਹੁਣ ਕਿਹੜੀ ਭਰਤੀ ਦੀਆਂ ਗੱਲਾਂ ਕਰਦੇ ਹੋ? ਉਹ ਕਹਿੰਦੇ ਨਾ ਹੀ ਭੂੰਦੜ ਸਾਹਿਬ ਨੇ ਕੋਈ ਇਹੋ ਜਿਹੀ ਗੱਲ ਕਹੀ ਹੈ। ਭੂੰਦੜ ਸਾਹਿਬ ਨੇ ਤਾਂ ਇਹ ਕਿਹਾ ਸੀਗਾ 7 ਮੈਂਬਰੀ ਕਮੇਟੀ ਨੂੰ ਕਿ ਤੁਸੀਂ ਆਓ, akalidal ਦਾ ਦਫ਼ਤਰ ਚੰਡੀਗੜ੍ਹ 'ਚ ਐਡਾ ਵੱਡਾ ਦਫ਼ਤਰ ਹੈ, ਦਫ਼ਤਰ ਦੇ ਦਰਵਾਜ਼ੇ ਤੁਹਾਡੇ ਲਈ ਹਮੇਸ਼ਾ ਖੁੱਲ੍ਹੇ, ਆਓ ਬੈਠ ਕੇ ਉੱਥੇ ਗੱਲਬਾਤ ਕਰੋ, ਨਿਗਰਾਨੀ ਕਰੋ, ਭਰਤੀ ਤਾਂ ਕਿਤੇ ਦੀ ਕਿਤੇ ਚਲੀ ਗਈ, ਕਿਹੜੀ ਭਰਤੀ ਦੀਆਂ ਗੱਲਾਂ ਕਰਦੇ ਹੋ ਹੁਣ? ਸੋ ਦੇਖਣ ਵਾਲੀ ਗੱਲ ਹੈ ਕਿ ਜਿਹੜਾ akalidal ਕਹਿ ਰਿਹਾ ਭਰਤੀ ਤੋਂ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਹੈਗਾ ਕੋਈ ਹੋਰ ਬਦਲਵਾਂ ਫੈਸਲਾ ਲੈਣ ਬਾਰੇ। 7 ਮੈਂਬਰੀ ਕਮੇਟੀ ਦੇ ਕੁਝ ਆਗੂ ਕਹਿੰਦੇ ਆ, 7 ਮੈਂਬਰੀ ਸਾਰੀ ਤਾਂ ਕਹਿੰਦੇ ਨਹੀਂ, ਜਿਹੜੇ ਕੁਝ ਆਗੂ ਕਹਿੰਦੇ ਆ ਉਹ ਇਹ ਗੱਲ ਕਹਿੰਦੇ ਆ ਕਿ ਜੀ ਇਹ ਸਾਨੂੰ ਭਰਤੀ ਪ੍ਰਵਾਨ ਨਹੀਂ ਹੈ। ਉਹ ਕਹਿੰਦੇ ਭਰਤੀ ਪ੍ਰਵਾਨ ਦੀ ਗੱਲ ਹੀ ਕੋਈ ਨਹੀਂ, ਭਰਤੀ ਤਾਂ ਹੋ ਚੁੱਕੀ ਹੈ ਤੇ ਭਰਤੀ ਹੁਣ ਬਦਲੀ ਨਹੀਂ ਜਾ ਸਕਦੀ। ਸੋ akalidal ਨੇ ਬੜਾ ਸਪਸ਼ਟ ਸਟੈਂਡ ਲੈ ਲਿਆ ਕਿ akalidal ਨੇ ਜਿਹੜੀ ਭਰਤੀ ਕੀਤੀ ਹੈ 35 ਲੱਖ ਕੀਤੀ ਹੈ, 40 ਲੱਖ ਕੀਤੀ ਹੈ, ਜਿੰਨੀ ਵੀ ਕੀਤੀ ਹੈ, ਉਹ ਭਰਤੀ ਬਿਲਕੁਲ ਸਹੀ ਹੈ। ਇੱਕ ਵਾਰੀ ਕਦੇ ਕਿਸੇ ਮੈਂਬਰ ਨੂੰ ਭਰਤੀ ਬਣਾ ਕੇ ਉਹਨਾਂ ਦੀ ਪਰਚੀ ਪਾੜੀ ਜਾਏਗੀ। ਸੋ ਮੈਂਬਰਸ਼ਿਪ ਦੀ ਭਰਤੀ ਹੋ ਗਈ ਹੈ। ਹੁਣ 7 ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਆ, ਵਡਾਲਾ ਸਾਹਿਬ ਉਹਨਾਂ ਦੇ ਸਹਿਯੋਗੀ ਹੈ, ਉਹ ਦੇਖਣ ਉਹਨਾਂ ਨੇ ਕੀ ਕਰਨਾ ਹੈ, ਉਸ ਮੀਟਿੰਗ 'ਚੋਂ ਕੀ ਨਤੀਜਾ ਕੱਢਣਾ ਹੈ। ਪਰ akalidal ਨੇ ਜਿਹੜਾ ਕੱਲ੍ਹ ਤੱਕ ਇੱਕ ਭੰਬਲ ਭੂਸਾ ਸੀ ਕਿ ਸ਼ਾਇਦ ਕੋਈ ਗੱਲ ਨਵੀਂ ਹੋ ਸਕਦੀ ਹੈ, akalidal ਨੇ ਸਾਫ਼ ਕਰਤਾ ਕਿ ਭਰਤੀ ਪ੍ਰਕਿਰਿਆ 'ਚ ਕੋਈ ਹੁਣ ਦਖਲ ਨਹੀਂ ਹੋ ਸਕਦਾ, ਭਰਤੀ ਹੋ ਚੁੱਕੀ ਹੈ। ਹਾਂ, ਕਹਿੰਦੇ ਨਿਗਰਾਨ ਜਿਹੜੇ ਹੈਗੇ 7 ਮੈਂਬਰੀ ਕਮੇਟੀ ਦੇ, ਨਿਗਰਾਨੀ ਆ ਕੇ ਕਰਨ, ਬੈਠ ਜਾਣਾ ਆ ਕੇ akalidal ਦੇ ਦਫ਼ਤਰ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ। ਸੋ ਸਾਰੀ ਸਥਿਤੀ ਦੇ ਚੱਲਦਿਆਂ ਹੁਣ ਅਕਾਲ ਤਖਤ ਦੇ ਜਥੇਦਾਰ ਦੀ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਹਟੇ, ਗਿਆਨੀ ਰਘਬੀਰ ਸਿੰਘ। ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਕਿ ਜਿਹੜਾ 7 ਮੈਂਬਰੀ ਕਮੇਟੀ ਦੀ ਨਿਗਰਾਨੀ ਹੇਠਾਂ ਭਰਤੀ ਹੋਏਗੀ, ਕੀ ਹੁਣ ਇਹ ਨਿਗਰਾਨੀ ਇਸ ਤਰ੍ਹਾਂ ਦੀ ਸੀ ਜਿਸ ਬਾਰੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਕਿਹਾ ਸੀ, ਇਹ ਵੀ ਉਹੀ ਗੱਲ ਸਪਸ਼ਟ ਕਰਨਗੇ। ਪਰ akalidal ਨੇ ਸਾਫ਼ ਕਰਤੀ ਅੱਜ ਕੱਲ੍ਹ ਕਿ ਵੀ ਹੁਣ ਭਰਤੀ ਦੇ ਮਾਮਲੇ ਤੇ ਕੋਈ ਗੱਲ ਨਹੀਂ ਹੋ ਸਕਦੀ, ਭਰਤੀ ਜਿਹੜੀ ਹੋਣੀ ਸੀ ਹੋ ਗਈ, ਅੱਗੇ ਵੀ ਹੋ ਰਹੀ ਹੈ। ਹੁਣ 7 ਮੈਂਬਰੀ ਕਮੇਟੀ ਦਾ ਇਹਦੇ ਨਾਲ ਲੈਣਾ ਦੇਣਾ ਕੋਈ ਨਹੀਂ, ਨਿਗਰਾਨੀ ਕਰਨੀ, ਆ ਕੇ ਬੈਠੋ, ਜੀ ਆਇਆਂ ਨੂੰ ਕਹਿੰਦੇ ਦਫ਼ਤਰ 'ਚ ਬੈਠੋ, ਦਫ਼ਤਰ ਖੁੱਲ੍ਹਾ ਤੁਹਾਡੇ ਲਈ। ਜੀ।
ਜੀ, ਸੋ ਨਾਲ ਹੀ ਗੱਲ ਕਰਾਂਗੇ ਜੀ, ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਆਏ ਦਿਨ ਹੀ ਕੋਈ ਨਾ ਕੋਈ ਬਿਆਨ ਸਾਹਮਣੇ ਦੇ ਹੀ ਦਿੰਦੇ ਨੇ ਲੀਡਰ। ਹਾਲਾਂਕਿ ਗੱਲ ਇਹੀ ਨਿਕਲ ਕੇ ਸਾਹਮਣੇ ਆਉਂਦੀ ਹੈ ਜੀ, ਜਦੋਂ ਪਹਿਲਾਂ ਚੋਣਾਂ ਹੋਈਆਂ ਜੀ ਤੇ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੋਕ ਸਭਾ ਤੋਂ ਬਾਅਦ ਉਤਾਰ ਦੇਣਗੇ ਜੀ। ਚਲੋ ਗੱਲ ਅੱਗੇ ਤੋਰੀ ਜੀ, ਫਿਰ ਕਹਿੰਦੇ ਪੰਚਾਇਤੀ ਚੋਣਾਂ ਤੋਂ ਬਾਅਦ ਉਤਾਰ ਦੇਣਗੇ ਜੀ। ਫਿਰ ਦਿੱਲੀ ਦੇ ਵਿੱਚ ਚੋਣਾਂ ਹੋਈਆਂ, ਹੁਣ ਫੇਰ ਰੌਲਾ ਪਿਆ ਹੈ ਜੀ, ਕਹਿੰਦੇ ਉਹਨਾਂ ਨੂੰ ਸੀਟ ਤੋਂ ਉਤਾਰ ਦੇਣਗੇ ਜੀ। ਮਾਮਲਾ ਕੀ ਹੈ, ਕਦੋਂ ਉਤਰਨਾ ਕਦੋਂ ਨਹੀਂ ਉਤਰਨਾ ਬਾਅਦ ਦੀ ਗੱਲਾਂ ਨੇ, ਪਰ ਚਰਚਾਵਾਂ ਜ਼ਰੂਰ ਛਿੜੀਆਂ ਰਹਿੰਦੀਆਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਜੀ।
ਬਿਲਕੁਲ ਜੀ, ਆਪਾਂ ਗੱਲ ਕਰਦੇ ਹਾਂ, ਮੈਂ ਕਹਿੰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਨਹੀਂ, ਮੈਂ ਪੰਜਾਬ ਦੀ ਜਿਹੜੀ ਸਮੁੱਚੀ ਟੌਪ ਦੀ ਪੋਲੀਟੀਕਲ ਲੀਡਰਸ਼ਿਪ ਹੈ, ਜਿਹੜੀਆਂ ਪਾਰਟੀਆਂ, ਜੇ ਉਹਨਾਂ ਦੀ ਗੱਲ ਕਰੀਏ, ਪਤਾ ਨਹੀਂ ਕਿਉਂ ਇਸ ਤਰ੍ਹਾਂ ਦਾ ਇਤਫਾਕ ਕਹਿ ਲਓ ਜਾਂ ਕੋਈ ਜਾਣਬੁੱਝ ਕੇ ਕੀਤਾ ਜਾ ਰਿਹਾ ਕਿ ਸਾਰੀ ਪੋਲੀਟੀਕਲ ਲੀਡਰਸ਼ਿਪ ਬਾਰੇ ਜਿਹੜੀਆਂ ਇਸ ਤਰ੍ਹਾਂ ਦੀ ਅਸਥਿਰਤਾ ਦੀਆਂ, ਜਿਹੜੀ ਡਾਵਾਂਡੋਲਤਾ ਦੀਆਂ ਖਬਰਾਂ ਆ ਰਹੀਆਂ। ਇੱਕ ਦੋ ਦਿਨ ਪਹਿਲਾਂ congress ਦੀਆਂ ਜਿਹੜੀਆਂ ਖਬਰਾਂ ਆਈਆਂ ਕਿ rajawarring ਜਿਹੜੇ ਪੰਜਾਬ congress ਦੇ ਪ੍ਰਧਾਨ ਹੈ, ਉਹਨਾਂ ਦੀ ਤਾਂ ਤਬਦੀਲੀ ਹੋ ਸਕਦੀ ਹੈ। ਅੱਜ ਕਿਸੇ ਨੇ ਮੀਡੀਆ ਸਿੱਧੇ ਤੌਰ ਤੇ ਤਾਂ ਗੱਲ ਨਹੀਂ ਕੀਤੀ, ਪਰ ਜਿਹੜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਉਹਨਾਂ ਵੱਲ ਸੰਕੇਤ ਦਿੰਦਿਆਂ ਗੱਲ ਕਹੀ ਹੈ ਕਿ ਜੀ ਚਰਨਜੀਤ ਸਿੰਘ ਚੰਨੀ ਨੂੰ ਅਗਲੇ ਦਿਨਾਂ 'ਚ ਕੋਈ ਵੱਡਾ ਅਹੁਦਾ ਮਿਲ ਸਕਦਾ ਹੈ। ਹੁਣ ਵੱਡਾ ਅਹੁਦਾ ਮੁੱਖ ਮੰਤਰੀ ਦਾ ਬਣ ਨਹੀਂ ਸਕਦੇ, ਨਾ ਹੀ ਸੈਂਟਰ ਦੇ ਵਿੱਚ ਕੁਝ ਬਣ ਸਕਦੇ, ਨਾ ਹੀ ਪੰਜਾਬ 'ਚ। ਪੰਜਾਬ 'ਚ ਤਾਂ congress ਦਾ ਹੀ ਵੱਡਾ ਅਹੁਦਾ ਹੈ। ਸੋ congress ਬਾਰੇ ਇੱਦਾਂ ਦੀ ਗੱਲ ਚੱਲ ਰਹੀ ਹੈ। akalidal ਦੀ ਗੱਲ ਆਪਾਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਕੇ ਹਟੇ, ਕਿਸ ਕਦਰ ਖਿਲਾਰਾ ਪਿਆ, ਕੀ ਬਣੇਗਾ, ਇਹ ਤਾਂ akalidal ਨੂੰ ਬਣਾਉਣ ਵਾਲੇ ਹੀ ਜਾਣਨਗੇ ਜਾਂ ਦੱਸਣਗੇ। ਇਸੇ ਤਰੀਕੇ ਨਾਲ ਗੱਲ ਕਰ ਰਹੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦੀ। ਮੁੱਖ ਮੰਤਰੀ ਭਗਵੰਤ ਮਾਨ ਜਿਵੇਂ ਦਿੱਲੀ ਦੀਆਂ ਚੋਣਾਂ ਨਿਕਲੀਆਂ, ਨਾਲ ਦੀ ਨਾਲ ਹੀ ਵਿਰੋਧੀ ਧਿਰਾਂ ਨੇ ਰੌਲਾ ਪਾਉਣਾ ਸ਼ੁਰੂ ਕਰਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਤਾਂ ਗਏ। ਰਵਨੀਤ ਬਿੱਟੂ ਦਾ ਤਾਂ ਮੈਂ ਕਈ ਵਾਰ ਬਿਆਨ ਸੁਣਿਆ ਕਿ ਹੁਣ ਬੋਰੀਆ ਬਿਸਤਰਾ ਬੰਨ੍ਹ ਲੈਣ, ਤੇ ਹੋਰ ਵੀ ਕਈ ਭਾਜਪਾ ਦੇ ਆਗੂ ਕਹਿ ਰਹੇ, ਨਹੀਂ ਸਮਝ ਲੱਗੀ ਕਿ ਭਾਜਪਾ ਵਾਲੇ ਜਿਹੜੇ ਹੈਗੇ ਆਪਣਾ ਭਗਵੰਤ ਮਾਨ ਦੇ ਹਿਤੈਸ਼ੀ ਹੈ ਜਾਂ ਉਹਦੇ ਵਿਰੋਧੀ ਹੈ, ਜਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ। ਸੋ ਹੁਣ ਮੀਡੀਆ 'ਚ ਫੇਰ ਇੱਕ ਵਾਰ ਗੱਲ ਉੱਭਰ ਕੇ ਸਾਹਮਣੇ ਆਈ ਹੈ ਕਿ ਜੀ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਹੈਗਾ ਅਹੁਦੇ ਤੋਂ ਜਾ ਸਕਦੇ ਆ। ਕੱਲ੍ਹ ਉਹਨਾਂ ਨੇ ਗੱਲ ਕਹੀ ਜਾਂ ਨਹੀਂ ਕਹੀ, ਪਰ ਸੋਸ਼ਲ ਮੀਡੀਆ 'ਚ ਇਹਦੀ ਵੀ ਰੌਲਾ ਰੱਪਾ ਪਿਆ ਵਾ ਕਿ ਜੀ ਕੱਲ੍ਹ ਜਦੋਂ ਕੈਬਨਿਟ ਦੀ ਮੀਟਿੰਗ ਸੀ, ਉਹ ਜਦੋਂ ਅਧਿਕਾਰੀ ਚਲੇ ਗਏ ਤਾਂ ਕੈਬਨਿਟ ਦੀ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਨੇ ਕਹੀ ਇਹ ਗੱਲ, ਜੇ ਹੋਰ ਕਿਸੇ ਨੇ ਮੁੱਖ ਮੰਤਰੀ ਬਣਨਾ ਤਾਂ ਕਹਿੰਦੇ ਮੈਨੂੰ ਕੋਈ ਚਾਅ ਨਹੀਂ, ਅਹੁਦਾ ਕੋਈ ਵੀ ਸੰਭਾਲ ਸਕਦਾ। ਹੁਣ ਇਸ ਗੱਲ ਦੀ ਪੁਸ਼ਟੀ ਕੋਈ ਨਹੀਂ, ਮੀਡੀਆ 'ਚ ਹੈ, ਪਰ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਸ ਮਾਮਲੇ ਨੂੰ ਵੀ ਪੂਰਾ ਤੂਲ ਦੇ ਰਹੀਆਂ। ਦੂਜੇ ਪਾਸੇ ਮੀਡੀਆ 'ਚ ਇਹ ਵੀ ਚਰਚਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਕੱਲ੍ਹ ਪੂਰੀ ਮਜ਼ਬੂਤੀ ਦੇ ਨਾਲ ਆਪਣੀ ਜਿਹੜੀ ਮੀਟਿੰਗ ਸੀ ਕੈਬਨਿਟ ਦੀ, ਉਹਦੇ 'ਚ ਬੈਠੇ, ਸਮੇਂ ਤੋਂ ਪਹਿਲਾਂ ਆਏ। ਹਾਲਾਂਕਿ ਕਹਿੰਦੇ ਮੁੱਖ ਮੰਤਰੀ ਨੂੰ ਖੰਘ ਤੇ ਜ਼ੁਕਾਮ ਜਿਹਾ ਲੱਗਿਆ ਸੀ, ਇਹਦੇ ਬਾਵਜੂਦ ਵੀ ਪੂਰੀ ਦ੍ਰਿੜਤਾ ਨਾਲ ਉਹਨਾਂ ਨੇ ਮੀਟਿੰਗ ਲੰਬਾ ਸਮਾਂ ਦਿੱਤਾ, ਕਈ ਘੰਟੇ ਮੀਟਿੰਗ ਚੱਲੀ ਕਿਉਂਕਿ ਕਾਫੀ ਲੰਬੇ ਸਮੇਂ ਬਾਅਦ ਹੋਈ ਸੀ। ਜਿਹੜੀ ਜਾਣਕਾਰੀ ਆ ਰਹੀ ਹੈ ਇਹ ਵੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਅਗਲੇ ਦਿਨਾਂ 'ਚ ਪੰਜਾਬ ਦਾ ਵੱਖ-ਵੱਖ ਜ਼ਿਲ੍ਹਿਆਂ ਦਾ ਦੌਰਾ ਵੀ ਕਰਨਗੇ ਔਰ ਇਹ ਵੀ ਹੈ ਕਿ ਪੰਜਾਬ ਦੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਉਹਨਾਂ ਨੂੰ ਵੀ ਦੂਰ ਕਰਨਗੇ, ਜਾਣੀ ਬੜੀ ਤੇਜ਼ੀ ਦੇ ਨਾਲ ਤੇ ਮਜ਼ਬੂਤੀ ਦੇ ਨਾਲ ਮੁੱਖ ਮੰਤਰੀ ਦੇ ਤੌਰ ਤੇ ਅਗਲੇ ਦਿਨਾਂ 'ਚ ਉਹ ਪੰਜਾਬ ਵਿਚਰਨਗੇ। ਹੁਣ ਜਿਵੇਂ ਆਪਾਂ ਕਹਿੰਦੇ ਸਿੱਕੇ ਦੇ ਦੋ ਪਹਿਲੂ ਹੈ, ਜਿਹੜੇ ਵਿਰੋਧੀ ਹੈ ਉਹ ਤਾਂ ਛੁੱਟੀ ਦੀ ਗੱਲ ਕਰ ਰਹੇ ਹੈ ਤੇ ਪਰ ਜਿਹੜਾ ਮੁੱਖ ਮੰਤਰੀ ਦਾ ਨਜ਼ਰੀਆ ਉਹ ਕਹਿ ਰਿਹਾ ਕਿ ਮੁੱਖ ਮੰਤਰੀ ਅੱਗੇ ਨਾਲੋਂ ਮਜ਼ਬੂਤੀ ਨਾਲ ਗੱਲ ਕਰਨਗੇ, ਕਿਉਂਕਿ ਜੋ ਦਿੱਲੀ ਦੀਆਂ ਚੋਣਾਂ 'ਚ ਹਾਰ ਹੋਈ ਹੈ ਉਹ ਤੋਂ ਬਾਅਦ ਉਹ ਕਹਿੰਦੇ ਕੋਈ ਕਮੀ ਪੇਸ਼ੀ ਰਹਿਣੀ ਨਹੀਂ ਚਾਹੀਦੀ। ਹਾਂ, ਇਹ ਗੱਲ ਜ਼ਰੂਰ ਆਪਾਂ ਕਰਨੀ ਚਾਹੁੰਦੇ ਹਾਂ ਕਿ ਪਾਰਟੀ ਦੇ ਅੰਦਰ ਜੋ ਕੋਈ ਗੱਲ ਕਹਿੰਦਾ ਹੈ ਤਾਂ ਉਹਦਾ ਨੋਟਿਸ ਲੈਣਾ ਬਣਦਾ। ਕੁੰਵਰ ਵਿਜੇ ਪ੍ਰਤਾਪ ਆਪ ਦੇ ਵਿਧਾਇਕ ਹੈ, ਕਿਸੇ ਹੋਰ ਪਾਰਟੀ ਦੇ ਨਹੀਂ, ਚਰਚਾ ਚਿਹਰੇ ਆ, ਅੰਮ੍ਰਿਤਸਰ ਤੋਂ ਵਿਧਾਇਕ ਹੈ। ਉਹਨਾਂ ਨੇ ਬਕਾਇਦਾ ਮੀਡੀਆ 'ਚ ਗੱਲ ਕਹੀ ਹੈ ਕਿ ਜੀ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਬਦਲੇ ਜਾਣ ਦਾ ਸਮਾਂ ਆ ਗਿਆ। ਉਹ ਤਾਂ ਸਿੱਧੇ ਤੌਰ ਤੇ ਠੀਕਰ ਇਸ ਗੱਲ ਹੀ ਭੰਨ ਰਹੇ ਆ ਕਿ ਜਿਹੜੀ ਦਿੱਲੀ ਦੀ ਹਾਰ ਹੋਈ ਹੈ, ਕਹਿੰਦੇ ਪੰਜਾਬ ਜਿਹੜੀ ਸਰਕਾਰ ਦੀ ਪਰਫਾਰਮੈਂਸ ਹੈ, ਕਾਰਗੁਜ਼ਾਰੀ ਹੈ, ਚਾਹੇ ਉਹ ਪ੍ਰਸ਼ਾਸਨ ਨੂੰ ਲੈ ਕੇ ਲੈ ਲਓ, ਚਾਹੇ ਭ੍ਰਿਸ਼ਟਾਚਾਰ ਦੇ ਮਾਮਲਿਆਂ ਨੂੰ ਲੈ ਲਓ, ਚਾਹੇ ਵਿਕਾਸ ਦੇ ਮਾਮਲਿਆਂ ਨੂੰ ਲੈ ਲਓ, ਉਹ ਕਹਿੰਦੇ ਬੜੀ ਢਿੱਲ ਮੱਠ ਵਾਲੀ ਰਹੀ ਹੈ। ਉਹ ਤਾਂ ਇਹ ਵੀ ਕਹਿੰਦੇ ਆ ਕਿ ਜਦੋਂ ਪਹਿਲਾਂ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਨਿਕਲ ਕੇ ਗਈਆਂ, ਉਹਦੇ 'ਚ congress ਅੱਗੇ ਨਿਕਲ ਗਈ, ਆਪ ਪਿੱਛੇ ਰਹਿ ਗਈ, ਉਹਦੀ ਵੀ ਇਹੀ ਵਜ੍ਹਾ ਸੀ। ਹੁਣ ਕਹਿੰਦੇ ਜਿਹੜਾ ਦਿੱਲੀ ਦੇ ਵਿੱਚ ਵੀ ਜਿਹੜੀ ਹਾਰ ਹੋਈ ਹੈ, ਉਹ ਕਹਿੰਦੇ ਅਰਵਿੰਦ kejriwal ਦੀ ਗੱਲ ਨਹੀਂ ਕਰਦੇ, ਉਹ ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੀ ਸਰਕਾਰ, ਜਿਹੜੀ ਉਹਨਾਂ ਦੀ ਸਰਕਾਰ ਦੀਆਂ ਨਲਾਇਕੀਆਂ, ਕਮਜ਼ੋਰੀਆਂ, ਉਹਨਾਂ ਦਾ ਪਰਛਾਵਾਂ ਹੀ ਦਿੱਲੀ ਦੇ ਵਿੱਚ ਪਿਆ, ਜਿਹਦੀ ਵਜ੍ਹਾ ਕਰਕੇ ਦਿੱਲੀ 'ਚ ਵੀ ਹਾਰ ਹੋਈ ਹੈ। ਇਸ ਕਰਕੇ ਕਹਿੰਦੇ ਉਹਨੂੰ ਬਦਲੇ ਜਾਣ ਦਾ ਸਮਾਂ ਆ ਗਿਆ। ਪਾਰਟੀ ਦੇਖੇਗੀ ਕਿ ਕੁੰਵਰ ਵਿਜੇ ਪ੍ਰਤਾਪ ਜਿਹੜੇ ਕਹਿ ਰਹੇ ਆਪਣੇ ਤੌਰ ਤੇ ਕਹਿ ਰਿਹਾ, ਕਿਸ ਹੈਸੀਅਤ 'ਚ ਕਹਿ ਰਿਹਾ। ਇਹ ਤਾਂ ਪੋਲੀਟੀਕਲ ਪਾਰਟੀ ਨੂੰ ਹੁੰਦਾ ਤਾਂ ਹੈ ਕਿ ਗੱਲ ਕਰਦੇ ਆਪਣੇ ਗੁਆਂਢ ਹਰਿਆਣਾ ਦੇ ਵਿੱਚ ਜਿਹੜਾ ਆਪਣਾ ਮੁੱਖ ਮੰਤਰੀ ਦੇ ਦੂਜੇ ਨੰਬਰ ਦੇ ਅਧਿਕਾਰੀ ਹੈਗੇ ਆ ਜਾਂ ਮੰਤਰੀ ਹੈਗੇ ਆ ਅਨਿਲ ਵਿਜ, ਵਿਜ ਨੇ ਬਿਆਨ ਦਿੱਤਾ ਸੀ ਹਰਿਆਣਾ ਦੇ ਮੁੱਖ ਮੰਤਰੀ ਦੇ ਖਿਲਾਫ ਤੇ ਭਾਜਪਾ ਵਾਲਿਆਂ ਨੇ ਚੱਕ ਕੇ ਨੋਟ ਦਿੱਤਾ ਕਿ 3 ਦਿਨ ਦੇ ਅੰਦਰ ਭਾਈ ਸਾਹਿਬ ਜਵਾਬ ਦਿਓ, ਮੁੱਖ ਮੰਤਰੀ ਦੇ ਖਿਲਾਫ ਬੋਲ ਰਹੇ ਹੋ। ਹੁਣ ਕੁੰਵਰ ਵਿਜੇ ਪ੍ਰਤਾਪ ਨੇ ਆਪਣੇ ਮੁੱਖ ਮੰਤਰੀ ਦੇ ਖਿਲਾਫ ਬਿਆਨ ਦਿੱਤਾ।
ਕੀ ਪਾਰਟੀ ਇਸ ਗੱਲ ਨਾਲ ਸਹਿਮਤ ਹੈ ਜਾਂ ਨਹੀਂ ਸਹਿਮਤ, ਇਸ ਮਾਮਲੇ ਦੇ ਉੱਤੇ ਅਗਲੇ ਦਿਨਾਂ ਸਥਿਤੀ ਸਪਸ਼ਟ ਹੋਵੇਗੀ। ਪਰ ਇਹ ਕਿਹਾ ਜਾ ਸਕਦਾ ਕਿ ਕੁੰਵਰ ਵਿਜੇ ਪ੍ਰਤਾਪ ਇੱਕ ਸਧਾਰਨ ਵਿਅਕਤੀ ਨਹੀਂ, ਇੱਕ ਸਧਾਰਨ ਐਮਐਲਏ ਵੀ ਨਹੀਂ, ਇੱਕ ਚੰਗਾ ਪੁਲਿਸ ਅਧਿਕਾਰੀ ਰਿਹਾ, ਇੱਕ ਨਾਂ ਹੈ ਪੰਜਾਬ ਦੇ ਵਿੱਚ। ਪਹਿਲਾਂ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਵੀ ਉਹ ਸਰਕਾਰ ਨੂੰ ਕਟਹਿਰੇ 'ਚ ਖੜਾ ਕਰਦਾ ਰਿਹਾ ਕਿ ਦੇਖੋ ਆਪਾਂ ਵਾਅਦੇ ਕੀਤੇ ਸੀ, ਕੋਈ ਵਾਅਦਾ ਮੁਕੰਮਲ ਨਹੀਂ ਹੋਇਆ, ਪੂਰਾ ਨਹੀਂ ਹੋਇਆ। ਹੁਣ ਫੇਰ ਉਹ ਦਿੱਲੀ ਦੀ ਚੋਣ ਤੋਂ ਬਾਅਦ ਸਾਫ਼ ਤੌਰ ਤੇ ਉਹਨੇ ਸਟੈਂਡ ਲਿਆ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ। ਦੇਖਦੇ ਹਾਂ ਕਿ ਅਗਲੇ ਦਿਨਾਂ 'ਚ ਕਿਹੋ ਜਿਹੀ ਸਥਿਤੀ ਬਣਦੀ ਹੈ ਇਸ ਜਿਹੜਾ ਸਵਾਲ ਹੈ ਜਿਸ ਬਿਆਨ ਨੂੰ ਲੈ ਕੇ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਹਰਿਆਣੇ ਦੀ। ਹਰਿਆਣੇ ਦੇ ਵਿੱਚ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ ਉਹ ਮੁਲਤਵੀ ਹੋ ਗਈਆਂ ਨੇ ਸਰ।
ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਪਹਿਲਾਂ ਤਾਂ ਹੋਈਆਂ ਬੜੀ ਮੁਸ਼ਕਲ ਨਾਲ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਪਹਿਲਾਂ ਬੜੀ ਮੁਸ਼ਕਲ ਨਾਲ ਬਣੀ। ਬਣਨ ਤੋਂ ਬਾਅਦ ਫਿਰ ਸਰਕਾਰ ਨੇ ਜਿਹੜੇ ਨੋਮੀਨੇਟ ਕੀਤੀ ਕਮੇਟੀ, ਨੋਮੀਨੇਟ ਕਮੇਟੀ ਕੁਝ ਸਾਲ ਆਪਣਾ ਪ੍ਰਬੰਧ ਚਲਾਉਂਦੀ ਰਹੀ। ਹੁਣ ਜਨਰਲ ਇਲੈਕਸ਼ਨ ਹੋਈਆਂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਜਨਰਲ ਇਲੈਕਸ਼ਨ ਹੋਈਆਂ, ਪਰ ਜਨਰਲ ਇਲੈਕਸ਼ਨ ਦੇ ਵਿੱਚ ਵੀ ਕਿਸੇ ਵੀ ਧਿਰ ਨੂੰ ਕੋਈ ਜਿਹੜੀ ਕਿ ਸਪਸ਼ਟ ਬਹੁਮਤ ਨਹੀਂ ਮਿਲਿਆ। ਕਿਸੇ ਧਿਰ ਦੇ 5 ਆ ਗਏ, ਕਿਸੇ ਦੇ 3 ਆ ਗਏ, ਕਿਸੇ ਦੇ 10 ਆ ਗਏ, ਕਰਦਿਆਂ ਕਰਾਉਂਦਿਆਂ ਸਪਸ਼ਟ ਬਹੁਮਤ ਕਿਸੇ ਕੋਲੇ ਵੀ ਨਹੀਂ ਸੀ। ਹੁਣ ਹਰਿਆਣਾ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਦੇ 'ਚ ਵਿਧੀ ਵਿਧਾਨ 'ਚ ਇੱਕ ਇਹ ਗੱਲ ਵੀ ਹੈਗੀ ਕਿ 9 ਮੈਂਬਰ ਨੋਮੀਨੇਟ ਹੋਣਗੇ। ਉਹ 9 ਮੈਂਬਰ ਨੋਮੀਨੇਟ ਹੋਣ ਤੋਂ ਬਾਅਦ ਫੇਰ ਪ੍ਰਧਾਨਗੀ ਦੀ ਚੋਣ ਹੋਏਗੀ। ਅੱਜ ਹੁਣ ਮੀਟਿੰਗ ਰੱਖੀ ਗਈ ਸੀ, ਮੀਡੀਆ ਤੇ ਕਿਹਾ ਜਾ ਰਿਹਾ ਸੀ ਕਿ ਜੀ ਪ੍ਰਧਾਨਗੀ ਨਵੀਂ ਹੋਏਗੀ, ਪ੍ਰਧਾਨਗੀ ਦੀ ਚੋਣ ਹੋਏਗੀ, ਹੁਣ ਵੇਖਿਆ ਜਾਏਗਾ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੌਣ ਪ੍ਰਧਾਨ ਬਣਦੇ ਆ। ਪਰ ਆਖਰ ਜੋ ਗੱਲ ਸਾਹਮਣੇ ਆਈ, ਕਹਿੰਦੇ ਪ੍ਰਧਾਨਗੀ ਦੀ ਚੋਣ ਹੋ ਹੀ ਨਹੀਂ ਸਕਦੀ। ਕਿਉਂ ਨਹੀਂ ਹੋ ਸਕਦੀ? ਇਸ ਕਰਕੇ ਕਹਿੰਦੇ ਐਕਟ ਮੁਤਾਬਕ ਜਦ ਤੱਕ 9 ਮੈਂਬਰ ਜਿਹੜੇ ਨੋਮੀਨੇਟ ਨਹੀਂ ਹੁੰਦੇ, ਉਹ ਕਹਿੰਦੇ ਜਿਹੜਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਾਉਣ ਵਾਲਾ ਕਮਿਸ਼ਨ ਸੀ, ਉਹਨੇ ਇਹਦੇ ਐਕਟ ਦੇ ਵਿੱਚ ਕੋਈ ਧਾਰਾ ਸਪਸ਼ਟ ਹੀ ਨਹੀਂ ਕੀਤੀ ਕਿ ਨੋਮੀਨੇਸ਼ਨ ਕਿਵੇਂ ਹੋਣਗੀਆਂ। ਯਾਨੀ ਇਸ ਤਰ੍ਹਾਂ ਦੀ ਗੱਲ ਵੀ ਹੈ, ਕਮਿਸ਼ਨ ਦੇ ਉੱਤੇ ਵੀ ਸਵਾਲ ਉੱਠਦੇ ਆ। ਪੰਜਾਬੀ ਦੀ ਕਹਾਵਤ ਬੜੀ ਪਿਆਰੀ ਹੈ, ਕਹਿੰਦੇ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ। ਤੁਸੀਂ ਚੋਣ ਕਰਾਤੀ, ਮੈਂਬਰ ਬਣ ਗਏ ਤੇ 9 ਮੈਂਬਰ ਨਾਮਜ਼ਦ ਕਰਨ ਦੀ ਗੱਲ ਵੀ ਐਕਟ 'ਚ ਦਾਖਲ ਕਰ ਲਈ। 9 ਮੈਂਬਰ ਕਿਹੜੇ ਬਣ ਗਏ, ਕਿਵੇਂ ਬਣ ਗਏ, ਇਹਦੇ ਬਾਰੇ ਕਹਿੰਦੇ ਅਜੇ ਕੋਈ ਵਿਧੀ ਵਿਧਾਨ ਬਣਿਆ ਨਹੀਂ, ਐਕਟ 'ਚ ਕੋਈ ਗੱਲ ਹੀ ਨਹੀਂ। ਇਸ ਕਰਕੇ ਨਹੀਂ ਕਹਿੰਦੇ ਹੁਣ ਚੋਣ ਹੋ ਸਕਦੀ। ਹੁਣ ਉਹ ਕਿੰਨਾ ਚਿਰ ਨਹੀਂ ਬਣਦੇ, ਬਣਨਗੇ ਕਿ ਨਹੀਂ ਬਣਨਗੇ, ਇਸ ਗੱਲ ਦੀ ਵੀ ਗਰੰਟੀ ਨਹੀਂ। ਮੈਂਬਰ ਬਣਾਤੇ ਹੈ। ਇਹਦਾ ਸਭ ਤੋਂ ਵੱਡਾ ਸਵਾਲ ਇੱਕ ਇਹ ਵੀ ਉੱਠਦਾ, ਦੇਖੋ ਮੈਂਬਰ ਬਣ ਗਿਆ ਹਰਿਆਣਾ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਮਲੇ ਦੀ ਜਦੋਂ ਆਪਾਂ ਗੱਲ ਕਰਦੇ ਤਾਂ ਹਰਿਆਣਾ 'ਚ ਕਈ ਵੱਡੇ ਗੁਰਦੁਆਰਾ ਸਾਹਿਬਾਨ ਹੈ, ਵੱਡੇ ਧਾਰਮਿਕ ਸਥਾਨ ਹੈ, ਉਹਨਾਂ ਦੇ ਪ੍ਰਬੰਧਾਂ ਦੇ ਉੱਪਰ ਵੀ ਇਸ ਗੱਲ ਦਾ ਇੰਪੈਕਟ ਪਏਗਾ, ਪ੍ਰਭਾਵ ਪਏਗਾ।
ਜੀ ਜੀ
ਸੋ ਹਰਿਆਣਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਤਰ੍ਹਾਂ ਧਾਰਮਿਕ ਮਾਮਲਿਆਂ ਨਾਲ ਖਿਲਵਾੜ ਕਰਨਾ ਕਦਾਚਿਤ ਵੀ ਉਚਿਤ ਨਹੀਂ ਹੈ। ਜੀ।
ਜੀ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਤੁਸੀਂ ਪ੍ਰੋਗਰਾਮ ਦੇ ਵਿੱਚ ਅਖੀਰ ਤੱਕ ਸਾਡੇ ਨਾਲ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।